ਉਹਨਾਂ ਗੱਲ ਕਰਦੀ ਆ, ਉਹਨੂੰ ਪੁੱਛਦੀ ਆ ਭਲਾ ਕਿ ਘਰ ਕਿੱਦਾਂ ਵਾ, ਗਈ ਵੀ ਸਹੀ ਆ ਤੂੰ ਮੁੜ ਕੇ ਕਿ ਨਹੀਂ? ਇੱਕ ਤਾਂ ਮੇਰਾ ਬਾਰ-ਬਾਰ ਨਾ ਦਿਲ ਨਹੀਂ ਕਰਦਾ ਫੋਨ ਕਰਨ ਨੂੰ। ਚੱਲ ਲਾ ਹੀ ਲੈਨੀ, ਕੁਛ ਨਹੀਂ ਹੁੰਦਾ।
ਪਹਿਲਾਂ ਤੇ ਆਪਣੀ ਮਰਜ਼ੀ ਨਾਲ ਅੱਗੇ ਤੂੰ ਵਿਆਹ ਕਰਵਾ ਲਿਆ ਵਾ, ਸਾਨੂੰ ਪੁੱਛਿਆ ਨਹੀਂਗਾ। ਹੁਣ ਇਹ ਨਾ ਹੋਵੇ ਇੱਥੇ ਸਾਡੇ ਸਿਰ 'ਚ ਵੀ ਖੇਪ ਆ ਜੇ, ਆਪਣਾ ਆਪ ਸੰਭਾਲ ਲਾ।
ਉਹ ਕੋਈ ਗੱਲ ਨਹੀਂ, ਮੈਂ ਪੁੱਛ ਲੈਣਾ ਮੈਨੂੰ ਵੀ ਕਿਹਦਾ ਫੋਨ ਆਉਣ ਡਿਆ ਸੀ। ਮੈਨੂੰ ਰੋਟੀ ਤੇ ਪਾ ਕੇ ਦਓ।
ਆਹ ਤੈਨੂੰ ਬੜੀ ਉਹਨੇ ਸੱਚੀ ਗੱਲ ਦੱਸਣੀ ਆ ਵੀ ਕਿਹਦਾ ਫੋਨ ਆਉਣ ਡਿਆ ਸੀ ਤੇ ਕਿਹਨੂੰ ਮੈਂ ਕਰਨ ਡਈ ਆ।
ਆਹ। ਉਹ ਮੈਨੂੰ ਨਹੀਂ ਸੱਚੀ ਗੱਲ ਦੱਸਣੀ ਤੇ ਕਿਹਨੂੰ ਦੱਸਣੀ ਆ ਦੱਸ?
ਮੈਨੂੰ ਸਾਰਾ ਪਤਾ ਵਾ, ਇਹੋ ਜਿਹੀਆਂ ਬਥੇਰੀਆਂ ਵੱਧ ਹੁੰਦੀਆਂ ਵਾ।
ਤਾਂ ਮੈਂ।
ਮੇਰੀ ਗੱਲ ਸੁਣੋ, ਤੁਹਾਨੂੰ ਕੋਈ ਸ਼ੱਕ ਵਾ ਮੇਰੇ ਉੱਤੇ? ਮੈਂ ਘਰ ਦੇ ਛੱਡ ਕੇ ਤੁਹਾਡੇ ਕੋਲ ਆਈ ਆ। ਏਦਾਂ ਕਰਦੀ ਆ, ਮਨਪ੍ਰੀਤ ਨੂੰ ਫੋਨ ਲਾਉਣੀ ਆ ਅੱਜ, ਉਹਨਾਂ ਗੱਲ ਕਰਦੀ ਆ, ਉਹਨੂੰ ਪੁੱਛਦੀ ਆ ਭਲਾ ਵੀ ਘਰ ਕਿੱਦਾਂ ਵਾ, ਗਈ ਵੀ ਸਹੀ ਆ ਤੂੰ ਮੁੜ ਕੇ ਕਿ ਨਹੀਂ? ਇੱਕ ਤਾਂ ਮੇਰਾ ਬਾਰ-ਬਾਰ ਨਾ ਦਿਲ ਨਹੀਂ ਕਰਦਾ ਫੋਨ ਕਰਨ ਨੂੰ। ਚੱਲ ਲਾ ਹੀ ਲੈਨੀ, ਕੁਛ ਨਹੀਂ ਹੁੰਦਾ। ਹੈਲੋ। ਵਧੀਆ ਵਧੀਆ, ਤੂੰ ਦੱਸ ਮਨਪ੍ਰੀਤ, ਠੀਕ ਠਾਕ? ਅੱਛਾ ਅੱਛਾ, ਹੋਰ ਕੀ ਕਰਨ ਦੇ? ਠੀਕ ਠੀਕ ਆ। ਮੈਂ ਵੀ ਕੁਛ ਨਹੀਂ, ਬਸ ਵਿਹਲੀ ਸੀ, ਮੈਂ ਕਿਹਾ ਚੱਲ ਤੈਨੂੰ ਫੋਨ ਹੀ ਕਰਦੀ ਆ। ਤੂੰ ਤਾਂ ਕਿਤੇ ਕਰਨਾ ਨਹੀਂ ਆ ਤੇ। ਅੱਛਾ ਅੱਛਾ, ਕਾਲਜ ਜਾਨੀ ਆ? ਠੀਕ ਠੀਕ ਆ। ਕਿੱਦਾਂ ਚੱਲਦੀ ਪੜ੍ਹਾਈ? ਚੱਲ ਵਧੀਆ ਵਾ। ਹਾਂ ਹਾਂ, ਵਧੀਆ, ਬਸ ਆਪਣਾ ਵੀ ਠੀਕ ਆ। ਵਧੀਆ ਸਭ, ਭਾਜੀ ਹੁਣੀ ਵੀ ਠੀਕ ਠਾਕ ਨੇ, ਉਹ ਵੀ ਗਏ ਜਰਾ ਕੁ ਕੰਮ ਕਿਤੇ। ਤੇ ਮੈਂ ਤੈਨੂੰ ਪੁੱਛਣਾ ਸੀ ਵੀ ਕਿੱਦਾਂ ਵਾ ਘਰ, ਗਈ ਮੁੜ ਕੇ ਤੂੰ ਕਿ ਨਹੀਂ ਬਾਅਦ ਵਿੱਚ? ਅੱਛਾ ਅੱਛਾ, ਠੀਕ ਠਾਕ ਆ ਨਾ ਉਦਾਂ? ਠੀਕ ਠੀਕ ਆ। ਆਹੋ, ਬਸ ਐਵੇਂ ਨਾ ਇਦਾਂ ਟੈਨਸ਼ਨ ਜਿਹੀ ਲੱਗੀ ਰਹਿੰਦੀ ਸੀ ਤੇ ਤਾਂ ਕਰਕੇ ਮੈਂ ਕਿਹਾ ਚੱਲ ਤੈਨੂੰ ਫੋਨ ਕਰਕੇ ਪੁੱਛਦੀ ਆ। ਚੱਲ ਲੱਗ ਗਈ ਆ ਤੂੰ ਤੇ। ਹਾਂ।
ਇਹ ਕਿਹਦੇ ਨਾਲ ਫੋਨ ਤੇ ਲੱਗੀ ਆ? ਕਿੱਦਾਂ ਹੱਸ ਹੱਸ ਡਈ ਗੱਲਾਂ ਕਰਨ। ਉਹੋ ਜਿਹਾ ਉਹ ਵਾ, ਛਿੱਤਰ ਜਿੱਡਾ ਫੋਨ ਲਿਆਤਾ ਉਹਨੂੰ। ਕੰਮ ਕਰਨ ਵਾਲੇ ਰੋਣ ਲੱਗ ਪੈਂਦੀ ਆ ਤੇ ਫੋਨ ਵੀ ਸਾਰਾ ਦਿਨ ਲੱਗੀ ਰਹਿੰਦੀ ਆ। ਏਦਾਂ ਕਰਦੀ ਆ, ਮੰਮੀ ਵੱਲ ਜਾਂਦੀ ਆ।
ਚੱਲ ਠੀਕ ਆ, ਕੋਈ ਨੀ, ਤੂੰ ਹਾਲ ਚਾਲ ਪੁੱਛ ਕੇ ਨਾ ਤੇ ਮੈਨੂੰ ਦੱਸੀ ਫਿਰ ਹੈਂ, ਜਾਈ ਸਹੀ ਇੱਕ ਵਾਰ ਘਰ। ਠੀਕ ਆ ਠੀਕ ਆ, ਕੋਈ ਗੱਲ ਨਹੀਂ, ਮੈਂ ਫੇਰ ਕਰਾਂਗੀ। ਹੈਂ, ਚੱਲ ਤੂੰ ਪੜ੍ਹ ਲੈ ਆਪਣਾ। ਹਾਂ, ਚੰਗਾ। ਚੱਲ ਇੰਨੇ ਕੁ ਨਾਲੇ ਨਾ ਪਤਾ ਲੱਗ ਜਾਂਦਾ ਵਾ ਵੀ ਠੀਕ ਠਾਕ ਵਾ ਚਾਹੇ ਕਿੱਦਾਂ ਆ, ਉਦਾਂ ਐਵੇਂ ਧਿਆਨ ਜਿਹਾ ਰਹਿੰਦਾ ਵਾ ਮੇਰਾ ਵੀ।
ਪਤਾ ਨਹੀਂ ਅੰਦਰ ਕੀ ਕਰਨ ਡਈਆਂ ਵਾਂ ਦੋਵੇਂ ਜਾਣੀਆਂ, ਵੀ ਬਾਹਰ ਨਿਕਲੋ, ਸਰੋਂ ਨੂੰ ਫੋਲੀ ਦੇ ਲੋ, ਸੁੱਕ ਜੇ ਤਾਂ ਬੋਰਿਆਂ ਦੇ ਵਿੱਚ ਪਾਈਏ। ਨਾ ਕੰਮ ਵੱਲ ਧਿਆਨ ਹੀ ਹੈ ਨੀਗਾ।
ਮੰਮੀ ਤੁਸੀਂ ਬਾਹਰ ਬਹਿ ਗਏ ਆ ਕੇ?
ਬਾਹਰ ਪੁੱਤ ਇੱਕ ਤਾਂ ਹਵਾ ਜੀ ਆਉਣ ਡਈ ਸੀ।
ਅੱਛਾ ਅੱਛਾ।
ਤੇ ਮੈਂ ਕਿਹਾ ਚੱਲ ਚੌਲ ਚੁਗਦਾ ਤੁਹਾਨੂੰ, ਸਬਜ਼ੀ ਤਾਂ ਤੁਸੀਂ ਧਰ ਲਈ ਆ।
ਠੀਕ ਆ।
ਤੇ ਉਹ ਸਰੋਂ 'ਚ ਹੱਥ ਮਾਰ ਕੇ ਹਟੀ ਆ ਕਿਤੇ, ਮੈਂ ਕਿਹਾ ਹੋਰ ਕੋਈ ਜੀਅ ਵੀ ਵੇਖ ਲਿਆ ਕਰੇ ਵੀ ਚੱਲ ਸੁੱਕ ਜੂਗੀ ਤੇ ਬੋਰਿਆਂ 'ਚ ਪਾ ਕੇ ਰੱਖ ਲਾਂਗੇ।
ਮੈਂ ਵੀ ਮੰਮੀ ਮੇਰੇ ਸਿਰ ਪੀੜ ਹੋਣ ਡਈ ਸੀ ਤੇ ਮੈਂ ਲੰਮੇ ਪੈ ਗਈ ਗੋਲੀ ਖਾ ਕੇ, ਤੇ ਮੈਨੂੰ ਨੀ- ਨੀਂਦ ਆ ਗਈ ਮੈਨੂੰ।
ਤੇ ਦੂਜੀ ਕੀ ਕਰਨ ਡਈ ਆ?
ਮੈਂ ਤੇ ਹੁਣ ਅਚਾਨਕ ਉੱਠੀ ਸੀ, ਪਾਣੀ ਪੀਣ ਲੱਗੀ ਸੀ ਰਸੋਈ 'ਚ ਤੇ ਬੜੀ ਉੱਚੀ ਉੱਚੀ ਹੱਸਣ ਡਈ ਸੀ ਤੇ ਲਵਲੀ ਭਾਜੀ ਵੀ ਹੈ ਨਹੀਂ ਸੀ ਅੰਦਰ।
ਅੱਛਾ। ਅੱਛਾ।
ਤੇ ਜਾ ਕੇ ਮੈਂ ਵੇਖਿਆ ਤੇ ਫੋਨ ਤੇ ਲੱਗੀ। ਮੈਨੂੰ ਇਹ ਸਮਝ ਨਹੀਂ ਆਈ, ਨਾ ਇਹਦੀ ਮਾਂ ਫੋਨ ਕਰਦੀ, ਨਾ ਭਰਾ ਕਰਦਾ, ਨਾ ਭੈਣ ਕਰਦੀ, ਤੇ ਇਹ ਕਿਹਨਾਂ ਲੱਗੀ ਫੋਨ ਤੇ? ਬੜਾ ਉੱਚੀ ਉੱਚੀ ਹੱਸਣ ਡਈ ਸੀ ਇਹ ਤੇ।
ਨਹੀਂ ਪਤਾ ਨਹੀਂ ਉਹ ਉਹਨੇ ਤੇ ਆਉਂਦੀ ਨੂੰ ਹੀ ਫੋਨ ਲਿਆਤਾ। ਉਹਨੂੰ ਸ਼ਰਮ ਚਾਹੀਦੀ ਸੀਗੀ ਵੀ ਫੋਨ ਤੇ ਮੇਰੇ ਕੋਲ ਹੈਗਾ ਵਾ ਤੇ ਇਹਨੇ ਫੋਨ ਕਿਹਨੂੰ ਕਰਨਾ ਵਾ।
ਮੰਮੀ ਸਵੇਰ ਦੀ ਅੰਦਰੋਂ ਨਹੀਂ ਨਿਕਲੀ, ਜੋ ਕੰਮ ਕਰਕੇ ਗਈ ਆ ਨਾ, ਬਾਹਰ ਆ ਕੇ ਨਹੀਂ ਵੇਖਿਆ ਕਿ ਇਹਨੇ ਚਾਹ ਪੀਣੀ ਆ ਜਾਂ ਪਾਣੀ ਪੀਣਾ ਕਿ ਇਹਨੇ ਕੁਛ ਨਹੀਂ।
ਪਰ ਸੰਦੀਪ ਇੱਕ ਗੱਲ ਵਾ, ਅਜੇ ਤੇ ਪੇਕੇ ਨਹੀਂ ਮਿਲਦੇ, ਇਹਦੀ ਆਕੜ ਇੰਨੀ ਆ, ਜੇ ਕਿਤੇ ਉਹ ਮਿਲਦੇ ਹੁੰਦੇ ਫੇਰ ਤੇ ਬੰਦੇ ਨੂੰ ਬੰਦਾ ਹੀ ਨਾ ਸਮਝਦੀ।
ਉਹ ਤੇ ਕਿਸੇ ਨੂੰ ਨਹੀਂ ਕੁਝ ਸਮਝਦੀ ਤੇ ਉਹ ਤੇ ਕਹਿੰਦੀ ਮੇਰਾ ਹੀ ਰਾਜ ਚੱਲੇ, ਮੈਂ ਚੁੱਪ ਕਰਕੇ ਬੈਠੀ ਰਵਾਂ ਤੇ ਮੈਨੂੰ ਪੱਕੀਆਂ ਪਕਾਈਆਂ ਮਿਲ ਜਾਣ।
ਕੋਈ ਗੱਲ ਨਹੀਂ, ਪੱਕੀਆਂ ਪਕਾਈਆਂ ਇਦਾਂ ਕਿੱਦਾਂ ਮਿਲ ਜਾਣੀਆਂ ਵਾ, ਹੱਥ ਹਿਲਾਉਣਾ ਹੀ ਪੈਣਾ ਵਾ।
ਨਾ ਇਹਨੇ ਕਦੀ ਆ ਕੇ ਪੁੱਛਿਆ ਹੀ ਆ ਕਿ ਕੀ ਬਣਾਉਣਾ ਅੱਜ, ਤੁਹਾਨੂੰ ਕੀ ਪਸੰਦ ਵਾ।
ਪੁੱਛਣ ਦੀ ਉਹਨੂੰ ਕੀ ਲੋੜ ਵਾ। ਚੱਲ ਕੋਈ ਨੀ, ਆ ਜਿਹੜੀ ਫੋਨ ਵਾਲੀ ਗੱਲ ਵਾ ਨਾ, ਇਹ ਤੇ ਮੈਂ ਲਵਲੀ ਨਾਲ ਕਰਦੀ, ਆਉਂਦਾ ਨਾ ਬਾਹਰੋਂ, ਵੀ ਜਿਹੜਾ ਛਿੱਤਰ ਜਿੱਡਾ ਉਹਨੂੰ ਲੈਤਾ ਵਾ, ਅਸੀਂ ਬਾਹਰ ਆਪਣਾ ਕੰਮ ਕਰਦੇ ਰਹਿੰਦੇ ਆ, ਇਹ ਅੰਦਰ ਫੋਨ ਨਾਲ ਟੱਕਰੀ ਹੁੰਦੀ ਆ।
ਪੁੱਛਿਓ ਤੁਸੀਂ ਭਲਾ ਕਿਹਨੂੰ ਫੋਨ ਕਰਦੀ ਆ। ਕੀ ਪਤਾ ਹੁਣ ਕਿਹਨੂੰ ਕਰਦੀ ਆ ਫੋਨ ਇਹ, ਕੋਈ ਰਿਸ਼ਤੇਦਾਰ ਤੇ ਹੈ ਨਹੀਂ ਆ।
ਕੋਈ ਨੀ, ਨਹੀਂ ਰਿਸ਼ਤੇਦਾਰ ਨੂੰ ਕਿਹੜੇ ਨੂੰ ਇਹਨੇ ਕਰਨਾ ਵਾ, ਇਹਨੂੰ ਚੰਗਾ ਭਲਾ ਪਤਾ ਵਾ, ਜੇ ਕਿਸੇ ਨੂੰ ਪਤਾ ਲੱਗ ਗਿਆ ਵੀ ਫਲਾਣੇ ਥਾਂ ਵਾ ਤੇ ਇਹਨੂੰ ਵੱਢ ਦੇਣਗੇ ਉਹੀ ਉਹ।
ਇਹਨੂੰ ਤੇ ਜਿਹੜਾ ਵੱਢਣਾ ਵੱਢਣਾ, ਨਾਲੇ ਮੁੰਡੇ ਨੂੰ ਵੱਢ ਕੇ ਜਾਣਾ ਉਹਨਾਂ ਨੇ।
ਮੁੰਡੇ ਦੀਆਂ ਤੇ ਬੇੜੀਆਂ 'ਚ ਵੱਟੇ ਪਏ ਆ।
ਕਸੂਰ ਤੇ ਇਹਦਾ ਆਪਣਾ ਵਾ।
ਕੋਈ ਗੱਲ ਨੀ, ਆਉਂਦਾ ਨਾ ਲਵਲੀ ਤੇ ਉਹਦੇ ਨਾਲ ਮੈਂ ਗੱਲ ਕਰਦੀ ਆ।
ਤੁਸੀਂ ਕਰਿਓ ਗੱਲ, ਉਦਾਂ ਤੇ ਬੜੀਆਂ ਫੜਾਂ ਮਾਰਦਾ ਉਹ ਵੀ ਕਿ ਮੇਰੀ ਘਰ ਵਾਲੀ ਨੂੰ ਏਦਾਂ ਕਹਿੰਦੇ ਤੇ ਓਦਾਂ ਕਹਿੰਦੇ ਆ। ਇਹ ਨਹੀਂ ਦੇਖਦਾ ਇਹਨੂੰ।
ਕੋਈ ਗੱਲ ਨੀ, ਮੈਂ ਦੱਸਣਾ ਵਾ, ਉਹਨੂੰ ਨੀ ਲੱਭਣਾ, ਉਹਦੀ ਨਿਗਾਹ ਦੇ ਵਿੱਚ ਉਹ ਚੰਗੀ ਭਲੀ ਆ।
ਸਾਡੇ ਸਾਡੇ ਨਾਲ ਤੇ ਕਦੀ ਇੰਨਾ ਖੁਸ਼ ਹੋਈ ਨਹੀਂ, ਕੀ ਪਤਾ ਕਿੰਨਾ ਗੱਲਾਂ ਕਰ ਕਰਕੇ ਡਈ ਸੀ ਖੁਸ਼ ਹੋਣ।
ਸਾਡੇ ਨਾਲ ਜਿੱਦਣ ਦੀ ਆਈ ਉਦਣ ਦਾ ਇਹੋ ਹਾਲ ਆ। ਇਹ ਉਹਨੂੰ ਪੁੱਛੂ ਨਾ ਲਵਲੀ ਨੂੰ ਵੀ ਕਿਹਨੂੰ ਫੋਨ ਕਰਦੀ ਆ ਇਹ, ਤੇ ਨਾਲੇ ਇਹਨੂੰ ਫੋਨ ਦੀ ਏਡੀ ਕੀ ਲੋੜ ਸੀ ਜਿਹੜਾ ਆਉਂਦਿਆਂ ਤੂੰ ਇਹਨੂੰ ਲੈ ਤਾ ਤੇ ਸਿਮ ਪਾਤੀ।
ਨਹੀਂ ਇਹਨੂੰ ਕਿਹਦਾ ਫੋਨ ਆਉਣਾ ਸੀ, ਚਾਹੇ ਤਾਂ ਨਾ ਕਿਸੇ ਰਿਸ਼ਤੇਦਾਰ ਦਾ ਆਉਂਦਾ ਵਾ ਜਾਂ ਮਾਂ ਦਾ ਆਉਂਦਾ ਵਾ ਕਿ ਇਹਨੂੰ ਫੋਨ ਲੈ ਦੋ।
ਤੂੰ ਨਾ ਜਾਂਦੀ ਜਾਂਦੀ ਉਹ ਮਾੜੀ ਜਿਹੀ ਸਰੋਂ ਦੇ ਵਿੱਚ ਹੱਥ ਮਾਰ ਕੇ, ਮੈਂ ਸੁੱਕ ਜੂਗੀ ਨਾ ਤੇ ਬੋਰਿਆਂ ਦੇ ਵਿੱਚ ਪਾ ਲੈਨੇ ਆ।
ਕੋਈ ਗੱਲ ਨੀ, ਮੈਂ ਮਾਰ ਦਿੰਨੀ ਆ। ਹਾਂਜੀ,
ਆਉਂਦਾ ਵਾ ਨਾ ਬਾਹਰੋਂ ਤੇ ਆਹ ਲੈ ਚੌਲ ਚੁਗੇ ਹੀ ਗਏ ਆ।
ਤੇ ਤੁਸੀਂ ਥੋੜਾ ਜਿਹਾ ਹੋਰ ਉਹਨੂੰ ਧੁੱਪੇ ਕਰ ਦਿੰਦੇ ਤੇ ਚੱਲ।
ਤੇ ਹੈ ਤੇ ਧੁੱਪ ਹੀ, ਹੁਣ ਸ਼ਾਮਾਂ ਦਾ ਕਰਕੇ ਨਾ ਉੱਥੇ ਆ ਗਈ ਆ ਛਾਂ।
ਚਲੋ ਕੋਈ ਗੱਲ ਨੀ, ਮੈਂ ਮਾਰ ਦਿੰਨੀ ਹੱਥ, ਫਿਰ ਮੈਂ ਧਰਾਂ ਚੌਲ।
ਹਾਂ ਧਰ ਲਾ ਤੂੰ।
ਗੱਲ ਤੇ ਇਹਦੀ ਵੀ ਠੀਕ ਵਾ, ਇਹਨੇ ਫੋਨ ਕਿਹਨੂੰ ਕਰਨਾ ਵਾ? ਨਾ ਮਾਂ ਨੂੰ ਕਰੇ ਨਾ ਭਰਾ ਨੂੰ ਕਰੇ, ਸਾਰਾ ਦਿਨ ਅੰਦਰ ਨਾ ਕਿੜਕੜ ਕਰਦੀ ਰਹਿੰਦੀ ਆ ਫੋਨ ਤੇ। ਕਸੂਰ ਤੇ ਆਪਣੇ ਪੁੱਤ ਦਾ ਵਾ, ਉਹਨੂੰ ਬਗਾਨੀ ਨੂੰ ਮੈਂ ਕੀ ਕਵਾਂ? ਜੇ ਇਹ ਚੰਗਾ ਹੁੰਦਾ ਨਾ ਇਹ ਕੰਮ ਹੁੰਦੇ ਹੀ ਨਾ। ਲੰਮੇ ਪੈ ਜਾਂਦੀ ਇੱਥੇ, ਆਉਂਦਾ ਤੇ ਇੱਥੇ ਘੇਰਦੀ ਆ ਇਹਨੂੰ ਮੈਂ। ਚੱਲ ਸਬਜ਼ੀ ਤੇ ਬਣ ਗਈ ਆ, ਤਾਂ ਦੂਜੀ ਵੱਲ ਵੇਖ ਲਾ।
ਮੰਮੀ, ਬਣ ਗਈ ਸਬਜੀ?
ਆਹ ਸਬਜ਼ੀ ਤੇ ਬਣ ਗਈ ਆ।
ਤੇ ਮੈਨੂੰ ਰੋਟੀ ਪਾ ਦਿਓ ਹਾਂ।
ਨਾ ਰੋਟੀ ਤੇ ਮੈਂ ਤੈਨੂੰ ਪਾ ਦਿੰਨੀ ਆ, ਸਬਜ਼ੀ ਬਣੀ ਆ ਤੇ ਚੌਲ ਬਣਨ ਵਾਲੇ ਆ।
ਉਹ ਮੈਂ ਜਾਣਾ ਸੀ ਮਾੜਾ ਜਿਹਾ ਕਿਤੇ, ਚੌਲ ਮੈਂ ਬਾਅਦ ਚ ਖਾ ਲੂੰਗਾ ਆਣ ਕੇ।
ਕੋਈ ਨੀ ਫੁਲਕੇ ਲਾ ਦਿੰਨੀ ਫਿਰ, ਆਟਾ ਗੁੱਝਾ ਵਾ।
ਆਹੋ ਤੇ ਲਾ ਦਿਓ ਫਿਰ।
ਤੇ ਲਾ ਤੇ ਦਊਂਗੀ, ਮੇਰੀ ਵੀ ਸੁਣ ਲਾ ਨਾ ਪੂਰੀ ਗੱਲ।
ਕਿਉਂ, ਕੀ ਹੋਇਆ ਵਾ?
ਉਹ ਜਿਹੜੀ ਤੂੰ ਲਿਆਂਦੀ ਆ ਅੰਦਰ ਕਿਹਦੇ ਨਾਲ ਹਿੜ ਹਿੜ ਕਰਦੀ ਰਹਿੰਦੀ ਸਾਰਾ ਦਿਨ ਫੋਨ ਤੇ, ਨਾ ਉਹਨੂੰ ਮਾਂ ਦਾ ਫੋਨ ਆਵੇ ਨਾ ਕਿਤੇ ਭਰਾ ਦਾ ਆਵੇ।
ਉਹ ਕੰਮ ਤੇ ਮੰਮੀ ਹੁਣ ਕਰਦੀ ਆ, ਫੋਨ ਕਿਹਦਾ ਆਉਣਾ ਵਾ? ਕਿਸੇ ਦਾ ਵੀ ਨਹੀਂ ਆਇਆ।
ਕੰਮ ਸਵਾਹ ਕਰਦੀ ਆ, ਦੂਜੀ ਨਾਲ ਤੜਕਾ ਲਾਤਾ ਵਾ, ਚੌਲ ਮੈਂ ਚੁਗਤੇ ਆ ਤੇ ਉਹਨੇ ਵੀ ਵੇਖਿਆ ਵੀ ਉਹ ਅੰਦਰ ਵੜੀ ਆ, ਆਈ ਉਹ ਥਾਲੀ ਰੱਖ ਕੇ ਤੇ ਉਹ ਵੀ ਅੰਦਰ ਵੜ ਗਈ।
ਫੋਨ ਕਿਹਦਾ ਆਉਣਾ ਵਾ ਦੱਸ?
ਤੈਨੂੰ ਪਤਾ ਹੋਊ ਜਾਂ ਉਹਨੂੰ ਪਤਾ ਹੋਊ। ਪਹਿਲੀ ਗੱਲ ਤੇ ਇਹ ਆ, ਤੈਨੂੰ ਪਤਾ ਸੀ ਨਾ ਚੰਗਾ ਭਲਾ ਵੀ ਇਹਦੇ ਪੇਕਿਆਂ ਤੋਂ ਕਿਸੇ ਨੇ ਫੋਨ ਨਹੀਂ ਕਰਨਾ, ਤੂੰ ਫੋਨ ਉਹਨੂੰ ਲੈ ਕੇ ਕਿਉਂ ਦਿੱਤਾ? ਤੇਰੇ ਕੋਲ ਨਹੀਂ ਹੈਗਾ।
ਓਏ ਉਹ ਤੇ ਉਦਾਂ ਮੈਂ ਕਿਹਾ ਚੱਲ ਕਿਤੇ ਲੋੜ ਪੈ ਜਾਂਦੀ ਆ।
ਕਾਹਦੀ ਲੋੜ ਪੈ ਜਾਂਦੀ ਆ? ਉਹ ਦਫ਼ਤਰ ਲੱਗੀ ਸੀ।
ਉਹ ਕੋਈ ਗੱਲ ਨਹੀਂ, ਮੈਂ ਪੁੱਛ ਲੈਣਾ ਵਾ ਕਿਹਦਾ ਫੋਨ ਆਇਆ ਵਾ, ਫਿਰ ਕੀ ਹੋ ਗਿਆ ਵਾ?
ਮੇਰੀ ਸੁਣ ਲੈ ਗੱਲ, ਉਹਨੂੰ ਹੁਣੇ ਕੰਟਰੋਲ 'ਚ ਕਰ ਲਾ, ਨਹੀਂ ਤਾਂ ਪਛਤਾਵੇਂਗਾ ਵੇਲੇ ਨੂੰ।
ਉਹ ਕੋਈ ਗੱਲ ਨਹੀਂ ਮਾਤਾ, ਮੈਂ ਪੁੱਛ ਲੈਣਾ ਵਾ।
ਪਹਿਲਾਂ ਤੇ ਆਪਣੀ ਮਰਜ਼ੀ ਨਾਲ ਅੱਗੇ ਤੂੰ ਵਿਆਹ ਕਰਵਾ ਲਿਆ ਵਾ, ਸਾਨੂੰ ਪੁੱਛਿਆ ਨਹੀਂਗਾ। ਹੁਣ ਇਹ ਨਾ ਹੋਵੇ ਇੱਥੇ ਸਾਡੇ ਸਿਰ 'ਚ ਵੀ ਖੇਪ ਆ ਜੇ, ਆਪਣਾ ਆਪ ਸੰਭਾਲ ਲਾ।
ਉਹ ਕੋਈ ਗੱਲ ਨਹੀਂ, ਮੈਂ ਪੁੱਛ ਲੈਣਾ ਮੈਨੂੰ ਵੀ ਕਿਹਦਾ ਫੋਨ ਆਉਣ ਡਿਆ ਸੀ, ਮੈਨੂੰ ਰੋਟੀ ਤੇ ਪਾ ਕੇ ਦਓ।
ਆਹ ਤੈਨੂੰ ਬੜੀ ਉਹਨੇ ਸੱਚੀ ਗੱਲ ਦੱਸਣੀ ਆ ਵੀ ਕਿਹਦਾ ਫੋਨ ਆਉਣ ਡਿਆ ਸੀ ਤੇ ਕਿਹਨੂੰ ਮੈਂ ਕਰਨ ਡਈ ਹਾਂ।
ਆਹ ਉਹ ਮੈਨੂੰ ਨਹੀਂ ਸੱਚੀ ਗੱਲ ਦੱਸਣੀ ਤੇ ਕਿਹਨੂੰ ਦੱਸਣੀ ਆ ਦੱਸ?
ਮੈਨੂੰ ਸਾਰਾ ਪਤਾ ਵਾ, ਇਹੋ ਜਿਹੀਆਂ ਬਥੇਰੀਆਂ ਵੱਧ ਹੁੰਦੀਆਂ ਵਾ।
ਤਾਂ ਮੈਂ ਪੁੱਛ ਕੇ ਤੇ ਆਉਣਾ ਵਾ ਭਲਾ।
ਤੇਰੇ ਹੁੰਦਿਆਂ ਕਿਉਂ ਨਹੀਂ ਕਰਦੀ ਫੋਨ ਜਦੋਂ ਤੂੰ ਘਰ ਹੁੰਨਾ ਵਾ? ਤੂੰ ਗੇਟੋਂ ਬਾਹਰ ਜਾਣਾ ਵਾ ਤੇ ਚੱਲ ਫੋਨ ਲਾ ਕੇ ਬਹਿ ਜਾਂਦੀ ਆ ਉਹ।
ਕੋਈ ਗੱਲ ਨਹੀਂ, ਮੈਂ ਪੁੱਛ ਲੈਣਾ ਉਹਨੂੰ ਵੀ ਕਿਹਦਾ ਫੋਨ ਆਉਂਦਾ ਵਾ।
ਪੁੱਛ ਲੈਂਦਾ ਵਾ, ਚੱਲ ਦਿੰਨੀ ਆ ਪਾ ਕੇ ਰੋਟੀ ਬਹਿ।
ਆਹ
ਨਹੀਂ ਇੰਨੀ ਕੁ ਗੱਲ ਇਹਦੇ ਨਾਲ ਨਾ ਕਰਨੀ ਪੈਣੀ ਸੀਗੀ। ਜੇ ਕੱਲ ਨੂੰ ਹੋਰ ਕਿਸੇ ਨਾਲ ਫੋਨ ਤੇ ਲੱਗੀ ਰਹੀ ਤਾਂ ਸਾਨੂੰ ਬਾਹਰ ਪਤਾ ਹੀ ਨਹੀਂ, ਫੇਰ ਕਸੂਰ ਕੱਢਣਾ ਵਾ ਮਾਂ ਦਾ। ਮਾਤਾ ਤੂੰ ਤੇ ਘਰੇ ਹਾਂ ਤੇ ਮਾਤਾ ਤੇ ਫਾਹ ਲੈ ਲੈ। ਜਦੋਂ ਫੋਨ ਤੁਸੀਂ ਲੈ ਕੇ ਦਿੱਤੇ ਵੱਖੋ ਵੱਖ ਉਹਨਾਂ ਨੂੰ, ਅੰਦਰ ਵੜਦੀਆਂ ਵਾ, ਫੋਨ ਲਾਉਂਦੀਆਂ ਵਾ ਤੇ ਚੱਲ ਮੇਰੇ ਭਾਈ ਘੰਟਾ ਘੰਟਾ ਲੰਘਾ ਦਿੰਦੀਆਂ ਫੋਨ ਤੇ ਹੀ।
ਮੇਰੀ ਗੱਲ ਸੁਣ।
ਹਾਂਜੀ।
ਮੰਮੀ ਡਈ ਆ ਰੌਲਾ ਪਾਉਣ।
ਕਿਉਂ?
ਆ ਫੋਨ ਤੋਂ ਹੀ। ਕਿਹਦਾ ਫੋਨ ਆਉਣ ਡਿਆ ਸੀ ਤੈਨੂੰ?
ਫੋਨ ਕਿਸੇ ਦਾ ਵੀ ਨਹੀਂ ਆਉਂਦਿਆ, ਫੋਨ ਕਿਹਦਾ ਆਉਣਾ ਵਾ?
ਉਹ ਕਹਿਣ ਡਈ ਆ ਵੀ ਸਵੇਰ ਤੋਂ ਫੋਨ ਤੇ ਲੱਗੀ ਰਹਿੰਦੀ ਆ ਜਦੋਂ ਤੂੰ ਬਾਹਰ ਚੱਲ ਜੰਨਾ।
ਐਵੇਂ ਫੋਨ ਤੇ ਲੱਗੀ ਰਹਿਨੀ ਆ, ਜੇ ਮੈਂ ਕੰਮ ਕਰਦੀ ਆ ਤਾਂ ਵੀ ਇਦਾਂ ਕਰਦੇ ਆ ਇਹ।
ਉਹ ਕੰਮ ਤੇ ਤੂੰ ਕੀਤਾ ਹੀ ਨਹੀਂਗਾ ਅੱਜ। ਸਬਜ਼ੀ ਉਹ ਕਹਿਣ ਡਈ ਮੈਂ ਬਣਾਈ ਆ।
ਸਬਜ਼ੀ ਹੁਣੀ ਬਣਾਈ ਆ ਨਾ, ਸਵੇਰ ਦੀ ਸਾਫ਼ ਸਫਾਈ ਕੀਤੀ ਆ, ਕਿੰਨਾ ਕੰਮ ਕਰਨ ਵਾਲਾ ਸੀ ਉਹ ਸਾਰਾ ਕੀਤਾ ਵਾ।
ਉਹ ਕਿਸੇ ਦਾ ਨਾ ਕਿਸੇ ਦਾ ਆਉਣ ਡਿਆ ਹੋਊਗਾ ਤੇ ਉਹਨਾਂ ਸੁਣਿਆ ਹੋਊਗਾ, ਤਾਂ ਹੀ ਤੇ ਅਗਲੇ ਕਹਿਣ ਡੇ ਆ।
ਇੱਕ ਤੇ ਕੰਧਾਂ ਨਾਲ ਬਸ ਲੱਗੇ ਰਹਿਣਾ ਹੁੰਦਾ ਵਾ ਵੀ ਕੌਣ ਕੀ ਕਰਨ ਦਿਆ ਵਾ ਤੇ ਕੀ ਨਹੀਂ ਕਰਨ ਦਿਆ ਹੈਗਾ।
ਜੇ ਆਉਣ ਡਿਆ ਕਿਸੇ ਦਾ ਤੇ ਮੈਨੂੰ ਦੱਸ ਦੇ, ਮੈਂ ਵੀ ਉਹਨਾਂ ਨੂੰ ਦੱਸਣ ਵਾਲਾ ਬਣਾ ਵੀ ਉਹਦਾ ਆਉਣ ਡਿਆ ਸੀ।
ਤੇ ਤੁਸੀਂ ਫੋਨ ਚੈੱਕ ਕਰ ਲਓ, ਆ ਲਓ ਫੜੋ।
ਫੋਨ ਮੈਂ ਕੀ ਚੈੱਕ ਕਰਨਾ ਵਾ, ਤੂੰ ਹੀ ਦੱਸ ਦੇ। ਹਾਂ,
ਉਹ ਬਾਬਾ ਨਹੀਂ ਕਿਸੇ ਦਾ ਫੋਨ ਆਉਣ ਦਿਆ, ਦੱਸ ਇਹਦੇ ਵਿੱਚ ਕਿਹੜੀ ਗੱਲ ਵਾ?
ਤੇ ਫਿਰ ਮੰਮੀ ਕੱਲ ਹੀ ਕਹਿਣ ਡਈ ਮੈਨੂੰ।
ਮੰਮੀ ਹੁਣਾਂ ਦੇ ਤਾਂ ਉਦਾਂ ਹੀ ਕੰਨ ਵੱਜਦੇ ਰਹਿੰਦੇ ਆ ਕਿ ਮੰਮੀ ਹੁਣਾਂ ਦੀ ਕਿਹੜੀ ਗੱਲ ਵਾ। ਮੰਮੀ ਹੁਣੀ ਜੋ ਕਹਿ ਦੇਣਗੇ ਤੁਸੀਂ ਉਹ ਮੰਨ ਜਾਓਗੇ?
ਪਹਿਲਾਂ ਕੰਮ ਧੰਦਾ ਵੇਖ ਲਿਆ ਕਰ, ਜੇ ਕਿਸੇ ਦਾ ਆਉਂਦਾ ਵੀ ਹੋਊਗਾ ਨਾ ਤੇ ਬਾਅਦ ਚ ਚੁੱਕ ਲਿਆ ਕਰ।
ਉਹ ਬਾਬਾ ਕੰਮ ਸਾਰਾ ਕਰਦੀ, ਤੁਹਾਡੇ ਸਾਹਮਣੇ ਹੀ ਆ, ਜੇ ਤੇ ਮੈਂ ਨਾ ਕਰਦੀ ਹੋਵਾਂ ਤਾਂ ਵੀ ਆ, ਤੁਸੀਂ ਬਸ ਉਹਨਾਂ ਦੇ ਮਗਰ ਲੱਗ ਜਾਂਦੇ ਆ।
ਰੋਟੀਆਂ ਜੇ ਲਾਉਣ ਵਾਲੀਆਂ ਪਈਆਂ ਵਾ, ਮੈਂ ਜਾਣਾ ਸੀ, ਮੈਂ ਕਿਤੇ ਕੰਮ ਕੁੰਮ ਦਾ ਪਤਾ ਕਰਨਾ ਵਾ, ਘਰੋਂ ਤੇ ਪੈਸੇ ਮਿਲਦੇ ਨਹੀਂ।
ਤੇ ਕੋਈ ਗੱਲ ਨਹੀਂ, ਮੈਂ ਫੁਲਕੇ ਲਾ ਦਿੰਨੀ ਆ ਤੇ ਖਾ ਕੇ ਤੇ ਤੁਸੀਂ ਚੱਲ ਜਾਓ।
ਜਾ ਫਿਰ ਰਸੋਈ 'ਚ ਹੀ ਉਹ ਤੇ ਲਾ ਦੇ ਉਹਦੇ ਲਾਗੋਂ ਫੁਲਕੇ ਜਾ ਕੇ।
ਤੁਸੀਂ ਵੀ ਬਸ ਨਾ ਜਿੱਦਾਂ ਉਹ ਕਹਿੰਦੇ ਉਦਾਂ ਹੀ ਕਰੀ ਜਾਇਆ ਕਰੋ, ਕੰਮ ਨਾ ਵੇਖਿਆ ਕਰੋ ਮੇਰਾ ਵੀ।
ਓਏ ਓਦਾਂ ਕੀ ਕਰਨਾ ਵਾ, ਟਾਈਮ ਵੇਖ ਨਾ ਤੂੰ ਕਿੰਨਾ ਹੋ ਗਿਆ ਵਾ। ਤਿੰਨ ਜਾਣੀਆਂ ਤੁਸੀਂ ਘਰ 'ਚ ਤੇ ਰੋਟੀ ਤੁਹਾਡੇ ਕੋਲ ਫੇਰ ਨਹੀਂ ਪੱਕਦੀ।
ਕਰਦੇ ਵੀ ਰਹੋ ਤਾਂ ਵੀ ਕਿਹੜਾ ਨਾ ਕਰਨਾ ਵਾ ਵੀ ਕਰਦੇ ਆ ਕੁਛ। ਮੇਰੀ ਗੱਲ ਸੁਣੋ, ਤੁਹਾਨੂੰ ਕੋਈ ਸ਼ੱਕ ਵਾ ਮੇਰੇ ਉੱਤੇ? ਮੈਂ ਘਰ ਦੇ ਛੱਡ ਕੇ ਤੁਹਾਡੇ ਕੋਲ ਆਈ ਆ, ਤੇ ਜੇ ਇੰਨੀ ਤੁਹਾਨੂੰ ਹੈਗੀ ਆ ਨਾ ਤੇ ਤੁਸੀਂ ਫੋਨ ਵੇਖ ਲਓ। ਬਸ ਤੁਸੀਂ ਮੰਮੀ ਦੇ ਕਹਿਣ ਤੇ ਮੇਰੇ ਵੱਲ ਆ ਗਏ ਆ ਨਾ, ਮੰਮੀ ਨੇ ਜੋ ਕਹਿਤਾ ਬਸ ਠੀਕ ਵਾ।
ਉਹ ਮੈਂ ਤੇ ਰੋਟੀ ਵੱਲੋਂ ਕਹਿਣ ਗਿਆ ਸੀ ਤੇ ਮੰਮੀ ਰੌਲਾ ਟੈਪੀ ਪਾਉਣ।
ਮੰਮੀ ਹੁਣੀ ਨਵਾਂ ਰੌਲਾ ਪਾਉਣ ਲੱਗੇ ਆ ਕਿ ਉਹ ਨਵਾਂ ਲੱਗੇ ਆ? ਉਹ ਤੇ ਮੈਂ ਜਿੱਦਾਂ ਦੀ ਇਹ ਘਰ ਦੇ ਵਿੱਚ ਪੈਰ ਰੱਖ ਲਿਆ ਉਦੋਂ ਦਾ ਹੀ ਉਹਨਾਂ ਦਾ ਰੌਲਾ ਸ਼ੁਰੂ ਹੋਇਆ ਵਾ।
ਉਹ ਚੱਲ ਮੈਨੂੰ ਨੀ ਗਾ ਇਸ ਗੱਲ ਦਾ ਪਤਾ, ਠੀਕ ਆ ਨਾ? ਜਾ ਉਹ ਵੀ ਰਸੋਈ 'ਚ ਹੀ ਉਹ ਤੇ ਜਾ ਕੇ ਰੋਟੀਆਂ ਲਵਾ ਦੇ ਉਹਦੇ ਲਾਗੋਂ।
ਉਹਨਾਂ ਦੇ ਮਗਰ ਨਾ ਨਾ ਲੱਗੋ, ਚੰਗੇ ਰਹੋਗੇ।
ਤੇ ਕਿਹਦੇ ਮਗਰ ਲੱਗਾ ਫਿਰ?
ਤੇ ਮੇਰੀ ਵੀ ਸੁਣ ਲਿਆ ਕਰੋ ਕਿ ਨਹੀਂ?
ਉਹ ਤੇਰੀ ਵੀ ਸੁਣਨਾ ਵਾ, ਮੈਂ ਉਹ ਤਾਂ ਕਹਿਣ ਡਿਆ ਵੀ ਤਿੰਨ ਜਾਣੀਆਂ ਵੀ ਰੋਟੀ ਅਜੇ ਤੱਕ ਨੀ ਗਾ ਤੁਹਾਡੇ ਕੋਲ ਪੱਕੀ।
ਤੇ ਕੋਈ ਗੱਲ ਨਹੀਂ ਬਾਬਾ, ਲਾ ਦਿੰਦੇ ਆ ਰੋਟੀ।
ਉਹ ਆਪਣੇ ਕਮਰੇ 'ਚ ਵੜੀ ਆ ਤੇ ਤੂੰ ਇੱਥੇ ਬੈਠੀ ਆ ਤੇ ਮਾਤਾ ਰਸੋਈ 'ਚ ਡਈ ਆ।
ਇਹਦੇ ਵਿੱਚ ਭੁੜਕਣ ਵਾਲੀ ਤਾਂ ਕੋਈ ਗੱਲ ਹੈ ਹੀ ਨਹੀਂ ਆ। ਮਾਤਾ ਨੂੰ ਵੀ ਆਦਤ ਵਾ ਤੇ ਭਾਬੀ ਤੁਹਾਡੀ ਨੂੰ ਵੀ ਆਦਤ ਵਾ ਕਿ ਬੋਲਣ ਤੋਂ ਬਗੈਰ ਤੇ ਸਾਰਾ ਦਿਨ ਕੱਢਣਾ ਨਹੀਂ ਹੈਗਾ।
ਉਹ ਚੱਲ ਉੱਠ ਜਾ ਹੁਣ ਤੇ ਜਾ ਲਾ ਰੋਟੀਆਂ ਜਾ ਕੇ।
ਵੀ ਓਦਾਂ ਤੇ ਦਿਨ ਉਹਨਾਂ ਦਾ ਸੌਖਾ ਲੰਘਦਾ ਨਹੀਂ ਆ। ਉਹਦਾ ਸਾਰਾ ਕਸੂਰ ਹੋਣਾ, ਉਹਦੀ ਬੈਠੀ ਰਹਿੰਦੀ ਆ, ਉਹਦੇ ਤਾਂ ਬਸ ਕੰਨ ਨਾ ਮੇਰੇ ਵੱਲ ਹੀ ਲੱਗੇ ਰਹਿੰਦੇ ਆ। ਖਰੇ ਕਿੱਥੇ ਸੁਣ ਲਿਆ ਵਾ ਇਹਨੇ ਕੀ ਫੋਨ ਡਈ ਆ ਕਰਨ ਜਾਏ ਕਿੱਦਾਂ ਵਾ। ਐਡੀ ਕਿਤੇ ਮੀਸਣੀ ਜੀ ਝੱਟ ਜਾ ਕੇ ਲੂਤੀ ਲਾਤੀ ਹੋਣੀ ਆ। ਐਡੀ ਕਿਤੇ ਹੈਗੀ ਆ ਕਿਤੇ।
ਮੰਮੀ, ਲਵਲੀ ਬੜਾ ਬੋਲਣ ਡਿਆ, ਕੀ ਗੱਲ ਹੋਈ ਆ?
ਲਵਲੀ ਰੋਟੀ ਮੰਗਣ ਡਿਆ ਸੀ।
ਅੱਛਾ ਅੱਛਾ।
ਤੇ ਮੈਂ ਕਿਹਾ ਰੋਟੀ ਹੁਣ ਪੱਕਣ ਵਾਲੀ ਆ ਜੀ, ਸਬਜ਼ੀ ਬਣੀ ਆ। ਤੇ ਮੈਂ ਕਿਹਾ ਉਹ ਅੰਦਰ ਬੈਠੀ ਉਹਨੂੰ ਉਠਾ ਲਾ, ਬਣਾ ਕੇ ਰੋਟੀ ਤੈਨੂੰ ਦਵੇ। ਇਹ ਮੈਂ ਜਾਣਾ ਵਾਂ ਸ਼ਹਿਰ ਤੇ ਮੈਨੂੰ ਰੋਟੀ ਲਾ ਦੋ। ਮੈਂ ਕਿਹਾ ਹਜੇ ਤੇ ਚੌਲ ਵੀ ਬਣਾਉਣ ਵਾਲੇ ਆ, ਤੂੰ ਵੀ ਉੱਥੇ ਥਾਲੀ ਰੱਖ ਕੇ ਅੰਦਰ ਚਲ ਗਈ। ਇਹ ਚੌਲ ਬਾਅਦ ਚ ਖਾ ਲੂੰਗਾ, ਫੁਲਕੇ ਹੀ ਲਾ ਦੋ।
ਤੇ ਉਹਨੂੰ ਕੀ ਗੱਲ ਮਹਾਰਾਣੀ ਨੂੰ?
ਮੈਂ ਸਾਰੀਆਂ ਗੱਲਾਂ ਨੂੰ ਦੱਸਦੀਆਂ ਸੀ ਵੀ ਪੁੱਤ ਫੋਨ ਤੇ ਲੱਗੀ ਰਹਿੰਦੀ ਓ, ਕੱਲ ਨੂੰ ਇਹ ਨਾ ਹੋਵੇ ਸਾਡੀ ਵੀ ਬੇਇੱਜ਼ਤੀ ਕਰਵਾ ਜੇ। ਉਹਨੂੰ ਪੁੱਛ ਲੈ ਵੀ ਕਿਹਦਾ ਫੋਨ ਆਉਂਦਾ ਤੈਨੂੰ।
ਨਹੀਂ, ਇਹਨੂੰ ਫਿਕਰ ਨਹੀਂ ਹੈਗਾ ਕਿ ਮੈਂ ਆਪਣੇ ਬੰਦੇ ਨੂੰ ਰੋਟੀ ਦੇਵਾਂ?
ਆ ਫਿਕਰ ਵਾ ਉਹਨੂੰ। ਜੇ ਫਿਕਰ ਹੋਵੇ ਤੇ ਟਾਈਮ ਨਾਲ ਉੱਠ ਕੇ ਕੰਮ ਨਹੀਂ ਹੁੰਦੇ।
ਫੋਨ ਤੇ ਗੱਲ ਕਰਨ ਲਈ ਟਾਈਮ ਲੱਗ ਜਾਂਦਾ ਇਹਦਾ।
ਹੁਣ ਅੰਦਰ ਗਿਆ ਤੇ ਹੈਗਾ ਵਾ, ਪਤਾ ਨਹੀਂ ਕੀ ਕਵੇ ਜਾਂ ਨਾ ਕਵੇ।
ਉੱਚੀ ਉੱਚੀ ਬੋਲਣ ਤੇ ਡੇ, ਪਤਾ ਨਹੀਂ ਹੁਣ ਕੀ ਕਹਿਣਾ ਵਾ।
ਆਪੇ ਡੱਕੂਗਾ ਕਿ ਡੱਕਣਾ ਹੀ ਪੈਣਾ ਵਾ।
ਡੱਕਣਾ ਉਹਨੇ ਮੰਮੀ ਫੇਰ ਸਿਖਾਲ ਦੇਣਾ ਕੁਝ ਨਾ ਕੁਝ ਉਹਨੂੰ, ਹੈ ਉਹ ਵੀ ਉਦਾਂ ਦਾ ਹੀ ਆ। ਦੋ ਕੁ ਮਿੰਟ ਬੋਲ ਕੇ ਤੇ ਹਟ ਜਾਣਾ ਉਹਨਾਂ ਨੇ।
ਕੋਈ ਗੱਲ ਨਹੀਂ, ਸਿਖਾਲ ਦੂਗੀ ਨਾ ਮੈਨੂੰ, ਸਾਰੇ ਰਾਹ ਫਿਰ ਆਉਂਦੇ ਆ। ਫਿਰ ਵੇਖੀ ਇਹਦਾ ਮੈਂ ਕੀ ਹਸ਼ਰ ਕਰਦੀ ਆ। ਅਜੇ ਤਾਂ ਮੈਂ ਵੀ ਚੁੱਪ ਹੀ ਕੀਤੀ ਆ।
ਮੰਮੀ ਸਾਰੇ ਭੂਏ ਉਹੋ ਚੜਾਉਣ ਡਿਆ ਵਾ, ਬਾਅਦ ਚ ਪਛਤਾਉਣਾ ਵੀ ਇੰਨੇ ਹੀ ਆ। ਕਿਸੇ ਦਾ ਕੀ ਜਾਣਾ ਵਾ।
ਮੈਂ ਤਾਂ ਉਹਨੂੰ ਕਿਹਾ, ਮੈਂ ਕਿਹਾ ਫੋਨ ਲਿਆ ਕੇ ਦੇਣ ਦੀ ਕੀ ਲੋੜ ਸੀ, ਤੇਰੇ ਕੋਲ ਤਾਂ ਹੈਗਾ ਸੀ, ਇਹਨੇ ਕਰਨਾ ਕਿਹਨੂੰ ਸੀ?
ਆਹੋ, ਜਿਹਨੂੰ ਕਰਨਾ ਉਹਦੇ ਫੋਨ ਤੇ ਕਰਦੀ।
ਜਾਣ ਕੇ ਅੰਤਰਾ ਉਹ ਗੱਲ ਅੰਦਰ ਬੈਠੀ ਰਹਿੰਦੀ ਆ ਤੇ ਚੱਲ ਮੇਰੇ ਭਾਈ ਫੋਨ ਵੇਖ ਲਿਆ, ਤਿਆਰ ਹੋ ਲਿਆ, ਇਹੋ ਹੀ ਦੋ ਕੰਮ ਵਾ। ਕੰਮ ਕਰਨ ਨੂੰ ਤਾਂ ਕਿਤੇ ਜੀ ਨਹੀਂ ਕਰਦਾ।
ਚਲੋ ਵੇਖਦੀ ਆ ਮੈਂ।
ਵੇਖ ਲਾ ਤੂੰ, ਉਹਨਾਂ ਵੀ ਆਣ ਕੇ ਰੋਟੀ ਖਾਣੀ ਓ। ਲਾ ਲਾ ਤੂੰ ਵੀ ਚਾਰ ਫੁਲਕੇ, ਉਹਨਾਂ ਖਿਜਣਾ ਹੀ ਦੋਵਾਂ ਪਿਓ ਪੁੱਤਾਂ ਨੇ ਆਣ ਕੇ ਬਾਹਰੋਂ ਮੁੜ ਕੇ।
ਲੱਗੀ ਮੈਂ ਬਣਾਉਣ, ਹਾਂਜੀ ਲੱਗੀ।
ਵੇਖ ਲਾ ਪੁੱਤ ਕਦੋਂ ਦਾ ਆਇਆ ਈ ਉਹ ਘਰ। ਮੈਂ ਇਹ ਡੈਡੀ ਪਾਣੀ ਲੈ ਕੇ ਤੇ ਆਇਆ ਹੀ, ਨਾਲ ਚਾਹ ਲੈ ਆਉਣਾ, ਅਜੇ ਤੱਕ ਨਹੀਂ ਵੜਿਆ।
ਡੈਡੀ ਜੀ, ਇਹਦੀ ਚਾਹ ਦੀ ਦੇ ਨਾ ਉੱਥੇ ਬੁੱਢੇ ਹੋਏ ਨਾ ਸੀ ਆਪਾਂ।
ਉਹ ਚੰਗ
ਚਾਹ ਲਿਆਉਣੀ ਹੈ ਇਹਨੇ। ਮੈਂ ਤੁਹਾਨੂੰ ਕਹਿੰਦਾ ਰਿਹਾ ਵਾਂ ਨਾ, ਇਹਨੂੰ ਨਾ ਜ਼ਿਆਦਾ ਵਿਗਾੜੋ, ਤੁਸੀਂ ਵਿਗਾੜਿਆ ਡੈਡੀ ਜੀ ਇਹਨੂੰ।
ਉਹ ਵਿਗਾੜਿਆ ਤੇ ਪੁੱਤ ਹੈਗਾ ਵਾ, ਪਰ ਹੁਣ ਮੈਂ ਇਹਨੂੰ ਕੀ ਕਹਿੰਦਾ? ਮੈਨੂੰ
ਇਹਨੂੰ ਆਵਾਜ਼ ਮਾਰੋ ਇੱਥੇ, ਆਜੋ ਬਹਿ ਜਾਓ।
ਨਹੀਂ, ਆਵਾਜ਼ ਇਹਨੂੰ ਕੀ ਮਾਰਨੀ ਆ?
ਹਾਂਜੀ।
ਤੇ ਆ ਮੇਰਾ ਪੁੱਤ ਅੰਦਰ ਚ- ਪਾਣੀ ਤੇ ਪੀਏ ਘੁੱਟ।
ਉਹ ਪਾਣੀ ਵੀ ਪੀ ਲੈਂਦੇ ਆ। ਤੇ ਮੇਰੀ ਗੱਲ ਸੁਣੋ, ਤੁਹਾਨੂੰ ਮੈਂ ਕਹਿੰਦਾ ਰਿਹਾ ਵਾਂ ਨਾ, ਇਹ ਪੜਦਾ ਨਹੀਂ ਓ, ਜੈਸ਼ੀਆਂ ਕਰਨ ਜਾਂਦਾ ਹੀ ਇਹ।
ਓਏ ਇਸ ਗੱਲ ਦਾ ਪੁੱਤ ਹੁਣ ਥੋੜਾ ਪਤਾ ਵਾ, ਬੱਚੇ ਤਾਂ ਘਰੋਂ ਪੜ੍ਹਨ ਹੀ ਜਾਂਦੇ ਆ ਤੇ ਉੱਥੇ ਜਾ ਕੇ ਕੀ ਕਰਦੇ ਤੇ ਕੀ ਨਹੀਂ।
ਉਹ ਪੜ੍ਹਨ ਜਾਂਦੇ, ਮੈਂ ਤੁਹਾਨੂੰ ਸਮਝਾਉਂਦਾ ਰਿਹਾ ਵਾਂ, ਪਰ ਤੁਸੀਂ ਕਦੀ ਨਹੀਂ ਮੇਰੀ ਗੱਲ ਮੰਨੀ। ਇਹਨੂੰ ਚੁੱਪ ਕਰਕੇ ਨਾ ਕੋਈ ਕੰਮ ਸਿਖਾਓ ਤੇ ਬਾਹਰ ਕੱਢੀਏ ਇਹਨੂੰ।
ਚੱਲ ਪਹਿਲਾਂ ਆ ਪਾਣੀ ਤੇ ਪੀਏ।
ਪਾਣੀ ਪੀਏ। ਇਹਨੇ ਦੁਖੀ ਬੜਾ ਕੀਤਾ ਡੈਡੀ ਜੀ।
ਉਹ ਕੀਤਾ ਤਾਂ ਹੈਗਾ ਵਾ, ਹੁਣ ਪੁੱਛਦੇ ਆ ਕੀ। ਰਮਨ,
ਹਾਂਜੀ।
ਓਏ ਆ ਪਾਣੀ ਤੇ ਲਿਆ ਘੁੱਟ।
ਲੱਭਦਾ ਹੀ ਨਹੀਂ ਹੈ, ਪਤਾ ਨਹੀਂ ਹੈ ਕਿੱਥੇ, ਕਮਰੇ 'ਚ ਤਾਂ ਹੈ ਨਹੀਂ।
ਪੁੱਛਦੇ ਇਹਨੂੰ ਮਾਂ ਤੇਰੀ ਨੂੰ ਕਿੱਥੇ ਗਿਆ ਤੇ ਕਿੱਥੇ ਨਹੀਂ।
ਆ ਲਓ ਪਾਣੀ।
ਉਹ ਮੇਰੀ ਗੱਲ ਸੁਣ, ਲਵਲੀ ਨੂੰ ਅਸੀਂ ਘਲਾਇਆ ਸੀ ਵੀ ਜਾ ਚਾਹ ਤੇ ਪਾਣੀ ਲਿਆ, ਨਾ ਚਾਹ ਤੇ ਨਾ ਪਾਣੀ ਤੇ ਨਾ ਆਪ ਹੀ ਬੌੜਿਆ ਉਹ।
ਉਹਨੇ ਤੇ ਆਣ ਕੇ ਮੇਰੇ ਨਾਲ ਗੱਲ ਨਹੀਂ ਕੀਤੀ ਵੀ ਡੈਡੀ ਹੁਣੀ ਚਾਹ ਮੰਗਣ ਡਏ ਆ ਜਾਂ ਪਾਣੀ ਮੰਗਣ ਡਏ ਆ।
ਮੰਮੀ ਚਾਹ ਲੈਣ ਭੇਜਿਆ ਉਹਨੂੰ, ਦੋ ਤਿੰਨ ਘੰਟੇ ਦੇਖ ਕੇ ਆ ਗਏ ਆ।
ਮੈਨੂੰ ਆਣ ਕੇ ਕਹਿੰਦਾ ਮੰਮੀ ਰੋਟੀ ਬਣੀ ਆ, ਤੇ ਮੈਂ ਕਿਹਾ ਸਬਜ਼ੀ ਬਣੀ ਆ ਤੇ ਫੁਲਕੇ ਲਾਉਣ ਵਾਲੇ ਆ। ਇਹ ਮੈਨੂੰ ਫੁਲਕੇ ਲਾ ਦੋ, ਮੈਂ ਕਿਤੇ ਕੰਮ ਜਾਣਾ ਵਾ। ਉਹ ਤੇ ਤਿਆਰ ਬਿਆਰ ਹੋਇਆ ਤੇ ਪਤਾ ਨਹੀਂ ਕਿੱਧਰ ਨੂੰ ਨਿਕਲ ਗਿਆ ਵਾ।
ਤੇ ਤੂੰ ਪੁੱਛਿਆ ਹੀ ਨਹੀਂ ਵੀ ਉਹ ਨਹੀਂ ਆਏ, ਤੂੰ ਆ ਗਿਆ ਵਾ।
ਮੈਨੂੰ ਕੀ ਪਤਾ ਸੀ, ਮੈਂ ਤਾਂ ਕਿਹਾ ਤੁਸੀਂ ਕਿਤੇ ਕੰਮ ਘਲਾਇਆ ਹੋਊ ਉਹਨੂੰ।
ਅਸੀਂ ਕਿੱਥੇ ਘਲਾਉਣਾ ਸੀ ਉਹਨੂੰ ਕੰਮ? ਮੈਂ ਘਲਾਉਣਾ ਉਹਨਾਂ ਉਹਨੂੰ ਇਕੱਲੇ ਨੂੰ ਕਦੇ?
ਤੇ ਤੁਸੀਂ ਆਉਣ ਹੀ ਨਹੀਂ ਸੀ ਦੇਣਾ, ਤੁਸੀਂ ਦਲਜੀਤ ਨੂੰ ਘੱਲ ਦਿੰਦੇ।
ਉਹ ਯਾਰ ਅਸੀਂ ਤੇ ਆਖਿਆ ਵੀ ਚੱਲ।
ਉਹ ਸਾਨੂੰ ਮੰਮੀ ਕੀ ਪਤਾ ਹੈ ਉਹਨੇ ਚਾਹ ਲੈ ਕੇ ਆਉਣਾ ਹੀ ਨਹੀਂ ਹੈ।
ਤੁਹਾਨੂੰ ਅਜੇ ਤੱਕ ਉਹਦੀਆਂ ਆਦਤਾਂ ਦਾ ਪਤਾ ਹੀ ਨਹੀਂ ਲੱਗਾ।
ਡੈਡੀ ਜੀ, ਜਿਹੜਾ ਮੈਂ ਕੰਮ ਕਿਹਾ ਨਾ ਉਹ ਕੰਮ ਕਰੋ, ਇਹਨੂੰ ਜਾਂ ਕੋਈ ਕੰਮ ਸਿਖਾਓ ਤੇ ਬਾਹਰ ਕੱਢੀਏ ਇਹਨੂੰ।
ਦਾ ਖਸਕਾਉਂਦਾ ਰਹਿੰਦਾ ਵਾ, ਕੰਮ ਕਰਨ ਨੂੰ ਜੀ ਨਹੀਂ ਕਰਦਾ।
ਕੰਮ ਸਿੱਖਣ ਵਾਲੀ ਜਿਹੜੀ ਉਮਰ ਸੀ ਨਾ ਪੁੱਤ, ਉਹਦੀ ਲੰਘ ਗਈ ਆ, ਹੁਣ ਨਹੀਂ ਉਹ ਸਿੱਖ ਸਕਦਾ।
ਤੇ ਘਰ ਕਿੱਦਾਂ ਗੁਜ਼ਾਰਾ ਚੱਲਣਾ ਵਾ? ਜਾਂ ਮੈਨੂੰ ਬਾਹਰ ਕੱਢ ਦੋ ਫਿਰ ਮੈਂ ਚੱਲ ਜਾ।
ਫਿਰ ਕਰਾ ਲਿਓ ਉਹਦੇ ਕੋਲ ਕੰਮ, ਇਕੱਲੇ ਕਰਨਾ ਪੈਣਾ ਤੁਹਾਨੂੰ ਸਾਰਾ ਕੰਮ।
ਉਹ ਇਹ ਗੱਲ ਦਾ ਤੇ ਮੈਨੂੰ ਵੀ ਪਤਾ ਵਾ, ਤਾਂ ਤੇ ਤੈਨੂੰ ਮੈਂ ਬਾਹਰ ਹੀ ਭੇਜਦਾ।
ਚੱਲ ਕੋਈ ਗੱਲ ਨਹੀਂ, ਕਾਲੇ ਨਾ ਪਾਓ। ਆਉਂਦਾ ਵਾ ਨਾ, ਪੁੱਛਦੇ ਆ ਵੀ ਕਿੱਥੇ ਗਿਆ ਹਾਂ। ਤੈਨੂੰ ਸੁਣਾ ਦਿੱਤਾ ਸੀ ਤੇ ਤੂੰ ਚਾਹ ਫੜਾ ਕੇ ਫੇਰ ਚਲ ਜਾਂਦਾ।
ਜੇ ਇਹਨੇ ਆਪ ਕਿਤੇ ਉੱਡਣਾ ਸੀ ਤੇ ਤੈਨੂੰ ਕਹਿਣ ਦਾ।
ਆਹ ਮੈਂ ਫੜਾਉਣ ਦੀ ਜਾ ਕੇ ਚਾਹ ਦਾ ਤੇ ਧਰਮ ਨਾਲ ਨਾਂ ਨਹੀਂ ਲਿਆ ਤੇ ਮੈਂ ਕਿਹਾ ਵੀ ਆਉਂਦੇ ਹੋਣੇ ਆ ਕਿਤੇ, ਜਿਹੜਾ ਇਹ ਵੀ ਆ ਗਿਆ ਵਾ। ਦਲਜੀਤ, ਤੇਰੀ ਗੱਲ ਠੀਕ ਵਾ, ਉਹਨੂੰ ਕੋਈ ਕੰਮ ਸਿਖਾ ਲਓ ਤਿਆਰੇ ਲੱਗੇ। ਜਿਹੜਾ ਤੁਰਿਆ ਫਿਰਦਾ ਨਾ ਮੁੰਡਿਆਂ ਦੇ ਨਾਲ, ਕਦੀ ਐਨੂੰ ਚਲ ਗਿਆ ਤੇ ਕਦੀ ਐਨੂੰ ਚਲ ਗਿਆ। ਅੱਜ ਕੱਲ ਮੁੰਡੇ ਕੰਮ ਆਪ ਕਰ ਲੈਂਦੇ ਆ, ਮੁੜ ਕੇ ਫਸਾ ਇਹਦੇ ਵਰਗੇ ਨੂੰ ਦੇਣਾ ਵਾ।
ਨਹੀਂ, ਕੰਮ ਕਿਹੜਾ ਸਿਖਾਏਂਗੀ ਉਹਨੂੰ?
ਉਹ ਡੈਡ ਜੀ, ਇੱਥੇ ਟਰੈਕਟਰ ਨਹੀਂ ਬਣਾਉਂਦੇ, ਉੱਥੇ ਲਵਾ ਦਈਏ ਇਹਨੂੰ।
ਉਹ ਪੁੱਤ, ਉਹ ਤੇ ਮਿੱਟੀ ਨਹੀਂ ਸਰੀਰ ਨੂੰ ਲੱਗਣ ਦਿੰਦਾ ਤੇ ਤੇਲ ਲੱਗਣ ਦੂ?
ਕੋਈ ਗੱਲ ਨਹੀਂ।
ਉਹ ਲਾਉਣਾ ਹੀ ਪੈਣਾ ਵਾ, ਕੰਮ ਤਾਂ ਕੋਈ ਨਾ ਕੋਈ ਕਰਨਾ ਹੀ ਆ ਨਾ।
ਹੁਣ ਕੱਲਾ ਨਹੀਂਗਾ, ਹੁਣ ਟੱਬਰਦਾਰੀ ਆ, ਦੋਵੇਂ ਜੀ ਖਾਣ ਵਾਲੇ ਆ, ਕਰੂਗਾ ਤੇ ਫੇਰ ਹੀ ਆ। ਨਾ ਉਹਨੇ ਬਾਹਰ ਪੈਲੀ ਵਿੱਚ ਕੰਮ ਕਰਨਾ, ਨਾ ਉਹਨੇ ਟਰੈਕਟਰਾਂ ਦਾ ਕਰਨਾ, ਤੇ ਕਿਹੜੀ ਨੌਕਰੀ ਦਫ਼ਤਰ ਵਿੱਚ ਮਿਲਣੀ ਆ ਇਹਨੂੰ? ਖਰਚਾ ਆਂਦੇ ਚਾਹੀਦਾ ਵਾ।
ਡੈਡ ਜੀ, ਚਾਰ ਦਿਨ ਖਰਚਾ ਨਾ ਨਾ ਦੋ, ਆਪੇ ਅਗਲਾ ਆ ਜਾਣੀ ਆ।
ਉਹ ਖਰਚਾ ਤਾਂ ਮੈਂ ਦਿੰਦਾ ਨਹੀਂ, ਏਦਾਂ ਦਾ ਦੂ ਲਾ ਲੈਂਦਾ ਵਾ ਜੇ ਕੋਈ ਜਿਸ ਤਰ੍ਹਾਂ ਹੁਣ।
ਤੇ ਦਾ ਹੀ ਲਾਉਂਦਾ ਵਾ, ਕਦੀ ਬਟੂਏ ਚੋਂ ਕੱਢ ਲੇ, ਕਦੀ ਅੰਕਲ ਕੋਲ ਲੈ ਲੇ। ਉਹ ਦਸ ਹਜ਼ਾਰ ਦਾ ਕੋਈ ਹਿਸਾਬ ਦਿੱਤਾ ਉਹਨੇ ਕੋਈ?
ਨਾ ਵੀ ਇੱਕ ਰੁਪਈਏ ਦਾ ਹਿਸਾਬ ਨਹੀਂ ਮਿਲਦਾ।
ਪਤਾ ਨਹੀਂ ਕੀ ਗੱਲ ਈ, ਚੰਗਾ ਭਲਾ ਹੁੰਦਾ ਸੀ ਕਿਤੇ। ਜੇ ਪੈਸੇ ਦੇਣੇ ਨਾ, ਆਣ ਕੇ ਉਸੇ ਵੇਲੇ ਦੱਸਣਾ ਵੀ ਮੰਮੀ ਪੰਜ ਸੌ ਦਿੱਤਾ ਸੀ, ਦੋ ਸੌ ਮੈਂ ਖਰਚ ਲਿਆ, ਤਿੰਨ ਸੌ ਬਚ ਗਿਆ। ਹੁਣ ਤੇ ਦੱਸਦਾ ਹੀ ਨਹੀਂਗਾ। ਜੇ ਦਸ ਹਜ਼ਾਰ ਹੱਥ 'ਚ ਆ ਗਿਆ, ਦਸ ਹੈ ਨਹੀਂ।
ਉਹ ਮੰਮੀ ਉਹਦੇ ਮਗਰ ਲੱਗਾ ਵਾ, ਸੁਣਦੀ ਨੂੰ ਸੁਣੀ ਜਾਵੇ।
ਉਹ ਕਿਹੜੀ ਘੱਟ ਵਾ, ਇੱਕੋ ਰਸੋਈ ਆ ਦੋਵੇਂ ਜਾਣੇ। ਚੱਲ ਨਾ ਕਾਲੇ ਨਾ ਪਾਓ, ਮੈਨੂੰ ਦੱਸੋ ਵੀ ਰੋਟੀ ਖਾਣੀ ਹੈ ਕਿ ਚਾਹ ਪੀਣੀ ਹੈ ਪਹਿਲਾਂ?
ਉਹ ਰੋਟੀ ਖਾਣੀ ਹੁਣ ਪਹਿਲਾਂ, ਮੈਂ ਸੰਦੀਪ ਨੂੰ ਕਹਿੰਦਾ ਵਾਂ। ਸੰਦੀਪ, ਆ ਰੋਟੀ ਲੈ ਗਿਆ।
ਆ ਫਿਰ ਅੰਦਰ ਹੀ ਚੁੱਕਣੇ।
ਯਾਰ ਰਮਨ, ਮੈਨੂੰ ਪਹਿਲਾਂ ਚਾਹ ਦੇ ਦੇ ਘੁੱਟ।
ਸੰਦੀਪ।
ਆਜੋ।
ਰੋਟੀ ਤੇ ਲੈ ਗਿਆ, ਭੁੱਖ ਲੱਗੀ ਆ।
ਰੋਟੀ ਲਿਆਉਣੀ ਆ, ਤੁਸੀਂ ਇੰਨਾ ਚਿਰ ਲਾਤਾ।
ਉਹ ਚੀਰ ਕੀ ਲਾਉਣਾ ਸੀ, ਖਾਲ ਖਾ ਲੈਣ ਦੇ ਸੀ, ਟਾਈਮ ਲੱਗ ਗਿਆ ਉੱਥੇ।
ਤੁਸੀਂ ਲਵਲੀ ਨੂੰ ਸੁਣਾ ਦੇ ਦਿੰਦੇ, ਮੈਂ ਰੋਟੀ ਪਾ ਦਿੰਦੀ।
ਉਹ ਲਵਲੀ ਦੀ ਸੁਣ ਲਾ, ਚਾਹ ਲੈਣ ਭੇਜਿਆ ਸੀ ਉਹਨੂੰ, ਦੋ ਘੰਟੇ ਉਡੀਕਦੇ ਰਹੇ, ਉਹ ਨਹੀਂ ਆਇਆ।
ਆਉਣਾ ਕੀ ਸੀ, ਤੁਹਾਨੂੰ ਮੈਂ ਦੱਸਾਂ ਇੱਕ ਗੱਲ, ਉਹ ਪਤਾ ਨਹੀਂ ਕਿੰਨਾ ਫੋਨ ਤੇ ਲੱਗੀ ਸੀ ਸਵੇਰ ਦੀ, ਅੱਜ ਬਾਹਰ ਨਹੀਂ ਨਿਕਲੀ ਰੁਪਿੰਦਰ।
ਕੌਣ? ਅੱਛਾ।
ਤੇ ਮੇਰੇ ਸਿਰ ਪੀੜ ਹੋਣ ਡਈ ਸੀ ਤੇ ਮੈਂ ਅੰਦਰ ਲੰਮੇ ਪਈ ਤੇ ਰਸੋਈ 'ਚ ਗਈ ਪਾਣੀ ਲੈਣ ਤੇ ਉੱਚੀ ਉੱਚੀ ਹੱਸਣ ਡਈ ਸੀ ਤੇ ਮੈਂ ਜਾ ਕੇ ਸੁਣਿਆ ਤੇ ਗਲਤ ਨਹੀਂ ਮੈਨੂੰ ਸੁਣੀ ਕੋਈ ਵੀ।
ਅੱਛਾ।
ਤੇ ਪਤਾ ਨਹੀਂ ਹੁਣ ਕਿਹਨਾਂ ਲੱਗੀ। ਮੈਂ ਜਾ ਕੇ ਮੰਮੀ ਨੂੰ ਦੱਸਿਆ, ਮੈਂ ਕਿਹਾ ਨਾ ਇਹਦੀ ਮੰਮੀ ਦਾ ਫੋਨ ਆਵੇ ਨਾ ਭਰਾ ਦਾ ਆਵੇ, ਤੇ ਕਿਹਨਾਂ ਲੱਗੀ ਏ ਫੋਨ ਤੇ? ਛਿੱਤਰ ਜਿੱਡਾ ਉਹਨੂੰ ਫੋਨ ਲੈ ਤਾ ਵਾ, ਉਹਨੇ ਫੋਨ ਕੀ ਕਰਨਾ ਸੀ ਭਲਾ?
ਤੁਸੀਂ ਲਵਲੀ ਨੂੰ ਕਹਿਣਾ ਨਾ, ਇਹਨੂੰ ਪੁੱਛੇ ਸਹੀ ਫੋਨ ਆਉਂਦਾ ਕਿਹਦਾ ਵਾ।
ਮੰਮੀ ਨੇ ਫਿਰ ਭੇਜਿਆ ਉੱਧਰ, ਚੰਗੀ ਜੰਗ ਹੋਣ ਡਈ ਸੀ, ਪਤਾ ਨਹੀਂ ਕੀ ਕਿਹਾ ਉਹਨੂੰ। ਤੇ ਬਾਅਦ ਚ ਉਹ ਤਿਆਰ ਹੋ ਗਏ ਤੇ ਪਤਾ ਨਹੀਂ ਕਿੱਥੇ ਚਲ ਗਿਆ ਵਾ, ਉਹਨੇ ਨਹੀਂ ਦੱਸਿਆ।
ਉਹ ਜੰਗ ਤੇ ਹੋਣ ਡਈ। ਸੰਦੀਪ, ਜੰਗ ਤੇ ਹੋਣ ਡਈ ਆ, ਜਿੱਦਾਂ ਦੇ ਹੈਗੇ ਆ ਨਾ ਲਵ ਮੈਰਿਜਾਂ ਨਾ ਜ਼ਿਆਦਾ ਚਿਰ ਨਹੀਂ ਟਿਕਦੀਆਂ ਹੁੰਦੀਆਂ।
ਵੇਖੋ ਕੀ ਬਣਦਾ ਹੁਣ ਇਹਨਾਂ ਦਾ।
ਬਾਨਾ ਉੱਥੇ ਕੀ ਆ? ਜਿੱਦਾਂ ਦੇ ਹਾਲਾਤ ਆ, ਬਾਨਾ ਕੱਖ ਵੀ ਨਹੀਂ ਆ। ਨਾ ਉਹ ਕੋਈ ਕੰਮ ਕਰਦਾ ਵਾ, ਨਾ ਉਹ ਕੰਮ ਕਰਕੇ ਰਾਜੀ ਆ।
ਤੇ ਦੋ ਚਪੇੜਾਂ ਉਹਦੇ ਲਾਵੇ ਤੇ ਉਹਨੂੰ ਪੁੱਛੇ ਕਿ ਕਿਹਦਾ ਫੋਨ ਆਉਣ ਡਿਆ ਸੀ ਤੈਨੂੰ।
ਉਹ ਚੱਲ ਛੱਡ ਉਹਨਾਂ ਨੂੰ, ਜਾਂ ਰੋਟੀ ਲੈ ਗਿਆ, ਮੈਨੂੰ ਤਾਂ ਭੁੱਖ ਲੱਗੀ ਆ।